ਹਾਂਜੀ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੁਹਾਡੇ ਸਾਹਮਣੇ ਹੀ ਆ, ਦੇਖੋ ਮੁੰਡੇ ਖੜੇ ਆ ਆਪਣੇ, ਉਹ ਦੇਖੋ, ਤੇ ਆਪਾਂ ਵੀ ਇੱਧਰ ਬਾਹਰ ਖੜੇ ਆ। ਓ ਕੀ ਰੌਲਾ ਪਾਇਆ? ਹਾਂਜੀ ਦੋਸਤੋ, ਦੇਖੋ ਇਹਨਾਂ ਨੇ ਨਾ ਰੌਲਾ ਪਾਇਆ ਪਿਆ ਆ ਮੁੰਡਿਆਂ ਨੇ ਆਪਣੇ, ਦੇਖੋ। ਹੈ ਤੂੰ ਵੀ ਲੱਗ ਜਾਣਾ ਕੀ ਹੁਣ?
ਤੂੰ ਲੱਗਣਾ।
ਹਾਂਜੀ ਹੈਲੋ ਗਾਇਸ, ਇਹ ਦੇਖੋ ਆਪਣੇ ਗੱਬਰ ਭਾਈ ਦਾ ਮੁੰਡਾ ਤੇ ਫੋਨ ਦੇ ਦੁਆਲੇ ਲੱਗਾ, ਰੀਲਾਂ ਚੈੱਕ ਕਰੋ, ਦੇਖਣ ਦਿਆ ਆ। ਤੇ ਇੱਕ ਆ ਪਿੱਛੇ ਆ ਗਏ ਆਪਣੇ।
ਹੈਲੋ ਗਾਇਸ, ਸ਼ੌਂਕੀ ਦੇ ਬੰਨ
ਬਾਕੀ ਗਾਇਸ ਵੱਧ ਤੋਂ ਵੱਧ ਸ਼ੇਅਰ,
ਆ ਸ਼ੁਭੂ ਆ ਗਿਆ। ਕਰਾਈ।
ਲਾਈਕ, ਕਮੈਂਟ ਜ਼ਰੂਰ ਕਰੋ।
ਸ਼ੌਂਕੀ ਦੇ ਬੰਨ ਕੇ ਸਬਸਕ੍ਰਾਈਬ ਕਰ ਦੋ।
ਸਬਸਕ੍ਰਾਈਬਰ ਸਾਡੇ ਸਬਸਕ੍ਰਾਈਬਰ ਵੀ
ਸ਼ੁਭੂ, ਓਏ ਸ਼ੁਭੂ ਮੋਰੇ
ਡੇਲੀ ਕਰੋ ਸਾਰੇ ਜਾਣੇ। ਇਹ ਆਪਣਾ ਸ਼ੁਭ
ਬਾਈ ਕਰ ਦੇ।
ਬਾਏ ਕਰਦੇ ਸਾਰਿਆਂ ਨੂੰ, ਬਾਏ। ਠੰਡ ਲੱਗ ਗਈ ਲੱਗਦਾ ਸਾਨੂੰ, ਬੋਲਣੋਂ ਹੀ ਨਹੀਂ ਹਟਦਾ ਹਨਾ।
ਹੂੰ, ਮੂੰਗਫਲੀ ਖਾਂਦੇ ਆ ਅਸੀਂ। ਓਏ
ਹੋਰ ਕਰਨਾ ਵੀ ਕੀ ਆਪਾਂ।
ਹੁਣ ਚੱਲੇ ਆ ਫੌਜੀ ਦੁਕਾਨ,
ਆਪਾਂ ਹੁਣ ਗਾਇਜ਼ ਚੱਲੇ ਹੈਗੇ ਆ ਦੁਕਾਨ ਨੂੰ, ਤੇ
ਫੌਜੀ ਦੁਕਾਨ ਚੱਲੇ ਆ ਅਸੀਂ।
ਫੌਜੀ ਦੁਕਾਨੇ ਆਪਾਂ ਚੱਲੇ ਆ ਤੇ ਆਪਾਂ ਤੁਹਾਨੂੰ ਦਿਖਾਉਨੇ ਆ ਫੌਜੀ ਦੁਕਾਨ 'ਚ ਕੀ ਕੀ ਆਈਟਮਾਂ ਰੱਖੀਆਂ ਖਾਣ ਨੂੰ।
ਲਾਲ ਗਾਜਰਾਂ ਲੋ ਤੀਹਾਂ ਦੇ ਦੋ ਕਿਲੋ, ਲਾਲ ਗਾਜਰਾਂ ਲੋ ਤੀਹਾਂ ਦੇ ਦੋ ਕਿਲੋ।
ਚੱਕ ਦੇ ਕੰਮ ਨੂੰ, ਚੱਕ ਦੇ,
ਆਲੂ ਲੋ ਸੌ ਦੇ ਸੱਤ ਕਿਲੋ,
ਚੱਕ ਦੇ, ਚੱਕ ਦੇ ਕੰਮ ਨੂੰ, ਚੱਕ ਦੇ, ਚੱਕ ਦੇ।
ਸੌ ਦੇ ਸੱਤ ਕਿਲੋ।
ਹੋਰ ਉੱਚੀ,
ਗੋਭੀ ਲੋ ਤੀਹਾਂ ਦੇ ਦੋ ਕਿਲੋ, ਲਾਲ ਗਾਜਰਾਂ ਦੇ ਦੋ ਕਿਲੋ।
ਹੋਰ ਚੱਕ ਦੇ ਉੱਚੀ, ਹੋਰ ਉੱਚੀ,
ਸੰਤਰੇ ਆ ਗਏ ਵਧੀਆ ਮਿੱਠੇ ਸੰਤਰੇ ਆ ਗਏ ਸੌ ਦੇ ਦੋ ਕਿਲੋ।
ਹੋਰ ਉੱਚੀ।
ਸੰਤਰੇ ਆ ਗਏ ਵਧੀਆ ਮਿੱਠੇ ਸੌ ਦੇ ਦੋ ਕਿਲੋ।
ਉਹ ਪਰਲੇ ਮਹੱਲੇ ਤੱਕ ਜਾਣੀ ਚਾਹੀਦੀ ਆਵਾਜ਼।
ਆ ਲੋ ਗੋਭੀ, ਗਾਜਰਾਂ, ਹਰੇ ਮਟਰ ਲੋ ਜੀ, ਗੰਢੇ ਲੋ ਸੁੱਕੇ ਲਾਲ ਗੰਢੇ।
ਆਈਟਮਾਂ ਦੇਖਣੀਆਂ ਵੀ ਜੇ ਨਾ ਹੋਈਆਂ ਤਾਂ ਦੇਖ ਲਾ, ਰੇਹੜੀ ਰੱਖ ਲੈਣੀ ਇੱਥੇ ਮੈਂ।
ਤੂੰ ਵੀਡੀਓ ਬਣਾਉਂਦਾ?
ਮੈਂ ਤੈਨੂੰ ਦੱਸ ਦਿੱਤਾ, ਮੈਂ ਤੈਨੂੰ ਦੱਸ ਦਿੱਤਾ, ਮੈਂ ਦੱਸ ਦਿੱਤਾ ਤੈਨੂੰ।
ਤੂੰ ਵੀਡੀਓ ਬਣਾਉਂਦਾ? ਤੂੰ ਵੀਡੀਓ ਬਣਾ ਰਹੀ ਹੈ। ਗੋਭੀ ਲੋ ਤੀਹ ਰੁਪਏ ਕਾ ਦੋ ਕਿਲੋ, ਤੀਹ ਰੁਪਏ ਕਾ ਦੋ ਕਿਲੋ।
ਕਿੱਧਰ ਵੜੀ ਜਾਂਦਾ ਇਹਦਾ? ਉਹ ਇਧਰੋਂ ਭਾਵੇਂ ਸਾਰਾ ਕੋਈ ਲੈ ਜਾਵੇ ਚੱਕ ਕੇ।
ਲਾਲ ਗਾਜਰਾਂ ਲੋ ਤੀਹਾਂ ਦੇ ਦੋ ਕਿਲੋ, ਲਾਲ ਗਾਜਰਾਂ ਲੋ ਤੀਹਾਂ ਦੇ ਦੋ ਕਿਲੋ।
ਲੈ। ਰੋਹਿਤ ਉਹ ਉਧਰਲੀ ਗਲੀ 'ਚ ਗਿਆ ਹੈਗਾ।
ਹੋ ਗਏ ਬੰਦਾ, ਹੋ ਗਏ ਸਭ ਲੈ ਆ ਗਏ ਗੱਡੀ ਭਰ ਕੇ, ਗੱਡੀ ਭਰ ਕੇ।
ਹਾਂ, ਗੱਡੀ ਭਰ ਕੇ, ਗੱਡੀ ਟਰਾਲੀ ਕਹਿ।
ਆਲੂ ਆ ਗਏ ਵਧੀਆ ਮੋਟੇ ਨਵੇਂ ਆਲੂ, ਸੌ ਦੇ ਸੱਤ।
ਉਹ ਆ ਕੇ ਲਈ ਆ।
ਆ ਡੇਢ ਸੌ ਦਾ ਲਿਆ ਅੱਜ, ਅੱਜ ਹੀ ਪਾ ਪਾ ਘਸਾ ਦੇਣਾ ਇਹਨਾਂ, ਦੇਖੀ ਜਾ ਤੂੰ।
ਕਿ ਮਹੀਨਾ ਇੱਕ ਲਾਉਣਾ ਨਹੀਂ ਨਾ।
ਹੈ?
ਚਾਰ ਮਹੀਨੇ ਹੀ ਕਹਿ ਏਦਾਂ। ਠੰਡ ਭਰਾ ਬਹੁਤ ਕਰਤੀ ਤੂੰ ਤਾਂ, ਹੁਣ ਏਦਾਂ ਵੀ ਕਹਿ।
ਗੋਪੀ ਦਾ ਦੇਖੋ ਮੋਟਰਸਾਈਕਲ ਗਾਇਸ।
ਆ ਦੇਖੋ। ਹੈ?
ਇਹਨੂੰ ਵੀਹ ਰੁਪਏ, ਇਹਨੂੰ ਵੀਹ ਰੁਪਏ ਪਾਏ ਹੈਗੇ।
ਲੋ ਜੀ ਗਾਇਜ਼, ਆਪਾਂ ਪਹੁੰਚ ਗਏ ਫੌਜੀ ਦੀ ਦੁਕਾਨ ਤੇ। ਲੋ ਚੀਜ਼ਾਂ ਦੇਖੋ ਫੌਜੀ ਨੇ ਕਿੰਨੀਆਂ ਰੱਖੀਆਂ ਖਾਣ ਪੀਣ ਨੂੰ। ਆਪਾਂ ਗਏ ਸੀ ਦੁਕਾਨ ਨੂੰ ਤੇ ਆਪਾਂ ਦੁਕਾਨ ਤੋਂ ਅਗਰਬੱਤੀ ਲੈਣ ਗਏ ਸੀ ਤੇ ਅਗਰਬੱਤੀ ਆ ਦੇਖੋ ਲੈ ਲਈ ਆ ਤੇ ਹੁਣ ਆਪਾਂ ਜਾ ਰਹੇ ਆ ਘਰ ਨੂੰ। ਠੰਡ ਜ਼ਿਆਦਾ ਹੋ ਗਈ ਆ ਮੀਂਹ ਪੈਣ ਦੇ ਕਾਰਨ। ਲੋ ਜੀ ਗਾਇਜ਼, ਆਪਾਂ ਹੁਣ ਪਹੁੰਚ ਚੱਲੇ ਆਪਣੇ ਘਰ। ਇਹ ਗਲੀ ਜਾਂਦੀ ਆਪਣੇ ਘਰ ਨੂੰ। ਲੋ ਜੀ ਪਹੁੰਚ ਗਏ ਗਾਇਜ਼ ਘਰ। ਮੰਮੀ ਆ ਲੋ।
ਇੱਧਰ ਰੱਖ ਦੇ। ਮੈਂ ਕਿਹਾ ਉਹ ਨਾ ਹੋ ਜਾਵੇ ਨਾ।
ਰੋਟੀ ਬਣਾਉਣ ਲੱਗੇ ਹੁਣ।
ਰੋਟੀ ਬਾਹਰ ਹੀ ਆਪਾਂ ਆਲੂ ਮਟਰ ਬਣਾਏ।
ਦਾਲ ਅੱਜ ਆਲੂ ਮਟਰ। ਨੂਰ ਕਿੱਥੇ ਗਈ ਸੱਚ?
ਨੂਰ ਹੱਥ ਆ ਇੱਧਰ।
ਕੀ ਕਰਨ ਦਿਆ ਆ? ਹੈ? ਕੀ ਕਰਦਾ? ਕੰਨਾਂ ਨੂੰ? ਚੱਲ ਲਾ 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 ਲਾ। ਕਿੱਥੇ ਆ? ਹੈ? ਲਾ ਲਓ ਕੰਨਾਂ ਨੂੰ ਲਾ ਲਓ। ਕਿੱਦਾਂ ਲਾਈਦੇ ਇਹ? ਏਦਾਂ ਲਾਈਦੇ ਐ। ਲਾ ਲਓ ਲਾ ਲਓ ਲਾ ਲਓ। ਬੜਾ ਤੇਜ਼ ਆ ਤੂੰ। ਗਾਣਾ ਤਾਂ ਲਾ ਕੋਈ ਫੇ। ਗਾਣਾ ਤਾਂ ਚੱਲਦਾ ਨੀ ਤੇਰੇ ਫੋਨ ਤੇ। ਹੈ? ਗਾਣਾ ਤਾਂ ਲਾ ਲਾ ਗਾਣਾ। ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ।
ਤੇਰੇ ਫੋਨ ਦੀ ਲਾਈਟ।
ਇੱਧਰ ਮੰਮੀ ਚਾਹੀਦਾ ਇੱਕ ਬਲਬ ਹਨਾ।
ਹੂੰ, ਬਣਾਉਣੇ।
ਅੱਜ ਪੱਕ ਰਹੀ ਆ ਚੁੱਲ੍ਹੇ ਤੇ ਰੋਟੀ। ਅੱਗੇ ਗੈਸ ਤੇ ਸੀ, ਹੁਣ ਪੱਕਦੀ ਹੈਗੀ ਆ ਚੁੱਲ੍ਹੇ ਤੇ ਰੋਟੀ। ਮੰਮੀ ਮੱਕੀ ਦਾ ਬਣਾਉਣ ਰੋਟੀ ਖਾਣ ਦਿਲ ਕਰਦਾ ਮੇਰਾ ਸੱਚੀ।
ਦਿਨੇ ਬਣਾ ਕੇ ਦੇਵਾਂਗੇ।
ਹੈਂ?
ਦਿਨੇ, ਰਾਤ ਨੂੰ ਨਹੀਂ ਖਾਈਦੀ ਸੀ।
ਕਿਉਂ?
ਰਾਤ ਨੂੰ ਗੈਸ ਬਣ ਜਾਂਦੀ ਹੈ।
ਗੈਸ ਬਣ ਜਾਂਦੀ ਹੈ?
ਨਹੀਂ ਸੱਚੀ।
ਹਾਂ।
ਕੱਲ ਜਦੋਂ ਪਕਾਈਆਂ ਹੀ
ਕੱਲ ਆਈ ਕਿਹੜੀ ਖਾਧੀ ਹੈ?
ਹੈਂ?
ਤੇਰੇ ਤੇਰੇ ਪ੍ਰਾਹੁਣੇ ਨੇ ਦਿੱਤੀ।
ਸਿਲੰਡਰ ਚ ਭਰ ਲਈ।
ਗੈਸ ਕੋਈ ਨਹੀਂ, ਰਾਤ ਨੂੰ ਆਪਾਂ ਕੱਢ ਦਿਆ ਕਰਨੀ।
ਗੰਦਾ।
ਹਨੇਰਾ ਹੋ ਗਿਆ ਆ ਤੇ ਲਾਈਟ ਚੱਲ ਗਈ ਆ।
ਦਿਨੇ ਪੁੱਤ ਬਣਾਇਆ ਕਰ ਦਿਸੇ।
ਰੋਟੀ ਮੈਂ ਖਾਧੀ ਨਹੀਂ। ਇੱਕ ਇੱਥੇ ਇੱਕ ਬਲਬ ਲਾਉਂਦੇ ਆ ਜਿਹੜਾ ਨਾ ਇੱਥੋਂ ਸਿੱਧੀ, ਡੈਡੀ ਕੱਲ ਤਾਰ ਲੈ ਕੇ ਆਈ, ਇੱਥੇ ਇੱਕ ਬਲਬ ਲਾ ਕੇ ਸਿੱਧੀ ਇੱਥੇ ਲਾਈਟ ਆਉਣੀ।